ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਗਾਉਣ ਮਹਿਲਾ ਪੰਜਵਾਂ। Guru Guru Gur Kar Man Mor, ਗੁਰੂ ਬਿਨਾ ਮੈਂ ਨਾਹੀ ਹੋਰ। ਇਸ ਸ਼ਬਦ ਨੂੰ ਆਪਾਂ ਜਦੋਂ ਵੀਰਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ ਅਤੇ ਪਹਿਲੇ ਕਾਲੇ ਨੂੰ ਸਾ ਮੰਨ ਕੇ ਮੰਦਰ ਸਪਤਕ ਵਿੱਚ ਕੋਮਲ ਨੀ, ਇੱਥੇ ਤੱਕ ਸ਼ਬਦ ਦਾ ਚਲਨ ਹੈ, ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ, ਸ਼ੁੱਧ ਮਾ, ਪਾ, ਕੋਮਲ ਧਾ, ਕੋਮਲ ਨੀ। ਤਾਰ ਸਪਤਕ ਵਿੱਚ ਕਲੀਅਰ ਤਾਂ ਸਾ ਹੀ ਲੱਗਦਾ ਹੈ, ਕੋਮਲ ਰੇ ਅਤੇ ਕੋਮਲ ਗਾ ਤੱਕ ਹੈ। ਤੇ ਪਹਿਲਾਂ ਆਪਾਂ ਇੱਕ ਪੰਕਤੀ ਸਥਾਈ ਸਰਵਣ ਕਰਦੇ ਹਾਂ ਅਤੇ ਸਿੱਖਦੇ ਹਾਂ, ਉਸ ਤੋਂ ਬਾਅਦ ਸਿੱਖਦੇ ਹਾਂ ਆਪਾਂ ਅੰਤਰਾ। Guru Guru Gur Kar Man Mor, ਗੁਰੂ ਬਿਨਾ ਮੈਂ ਨਾਹੀ ਹੋਰ। Guru Guru Gur Kar Man Mor, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ ਨਾਹੀ ਹੋਰ। Guru Guru Gur Kar Man Mor, ਗੁਰੂ ਬਿਨਾ ਮੈਂ ਨਾਹੀ ਹੋਰ। Guru Guru Gur Kar Man Mor, ਗੁਰੂ ਬਿਨਾ ਮੈਂ ਨਾਹੀ ਹੋਰ। Guru Guru Gur Kar Man Mor, Guru Guru Gur Kar Man Mor, ਗੁਰੂ ਬਿਨਾ ਮੈਂ ਨਾਹੀ ਹੋਰ। Guru Guru Gur Kar Man Mor, ਗੁਰੂ ਬਿਨਾ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਬਿਨਾ ਮੈਂ ਨਾਹੀ ਹੋਰ।
ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ, ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਤੇ ਇਸ ਤੋਂ ਬਾਅਦ ਅੰਤਰਾ। ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਇ ਨਾ ਮੇਟੈ ਦਾਤ। Gur Parmeshwar Eko Jaan, ਜੋ ਤਿਸ ਭਾਵੈ ਸੋ ਪਰਵਾਣ। ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ ਨਾਹੀ ਹੋਰ। Guru Guru Gur Man Mor, ਗੁਰੂ ਬਿਨਾ ਮੈਂ ਨਾਹੀ ਹੋਰ। ਹੁਣ ਦੇਖਦੇ ਹਾਂ ਅੰਤਰੇ ਨੂੰ ਸਿੱਧਾ ਇੱਥੋਂ। ਗੁਰ ਕੀ ਟੇਕ ਰਹੋ ਦਿਨ ਰਾਤ, ਗੁਰ ਕੀ ਟੇਕ, ਬਿਲਕੁਲ ਸਿੰਪਲ ਤਰੀਕੇ ਨਾਲ ਜੇ ਗਾਣਾ ਹੋਵੇ। ਗੁਰ ਕੀ ਟੇਕ ਰਹੋ ਦਿਨ ਰਾਤ, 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 ਜਾ ਕੀ ਕੋਇ ਨਾ ਮੇਟੈ ਦਾਤ। ਤੇ ਇਸ ਤੋਂ ਬਾਅਦ ਅਗਲੀ ਪੰਕਤੀ ਸੇਮ ਇਸੇ ਤਰੀਕੇ ਨਾਲ। Gur Parmeshwar Eko Jaan, Gur Parmeshwar Eko Jaan, ਜੋ ਤਿਸ ਭਾਵੈ ਸੋ ਪਰਵਾਣ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਬਿਨਾ ਮੈਂ ਨਾਹੀ ਹੋਰ। Guru Guru Gur Kar Man Mor, ਗੁਰੂ ਬਿਨਾ ਮੈਂ ਨਾਹੀ ਹੋਰ। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।